ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਬਾ ਜੀ, ਕਿਸਾਨ ਮੇਲੇ ਤੇ ਜਿਹੜੀ ਇਹ ਖਸਖਸ ਦੀ ਖੇਤੀ ਬਾਰੇ ਬਹੁਤ ਜ਼ਿਆਦਾ ਉਹ ਹੋਈ ਹੈ ਖੁੰਡ ਚਰਚਾ ਤੇ ਵੀ ਉੱਥੇ ਬਹੁਤ ਵੱਡਾ ਇਕੱਠ ਹੋਇਆ, ਵੀ ਰੈਲੀ ਹੋਈ, ਤੇ ਤੁਹਾਡਾ ਕੀ ਵਿਚਾਰ ਆ ਵੀ ਇਹ ਖਸਖਸ ਦੀ ਖੇਤੀ ਪੰਜਾਬ 'ਚ ਹੋਣੀ ਚਾਹੀਦੀ?
ਸਾਡਾ ਤਾਂ ਵਿਚਾਰ ਇਹ ਹੈ ਵੀ ਆਹ ਕਿਹੜਾ ਗੋਲੀਆਂ, ਚਿੱਟਾ, ਇਹ ਦਿੰਦੇ ਐ, ਸਰਕਾਰੀ ਵੀ ਦਿੰਦੇ ਨੇ।
ਹਾਂਜੀ, ਹਾਂ, ਹਾਂ।
ਇਹ ਮਾਰਨ ਵਾਸਤੇ ਹੈ।
ਅੱਛਾ ਜੀ।
ਜਿਹੜੀ ਨੌਜਵਾਨੀ ਹੈ।
ਅੱਛਾ।
ਕਿਹੜਾ ਹੁਣ ਅਫੀਮ ਦੀ ਖੇਤੀ ਹੈ, ਖਸਖਸ ਆਉਣੀ ਹੈ, ਡੋਡੇ ਆਉਣੇ ਹੈ, ਇਹਦੇ ਨਾਲ ਬੰਦਾ ਮਰਦਾ ਨਹੀਂ।
ਹਾਂ, ਠੀਕ ਹੈ।
ਡਿੱਗਦਾ ਨਹੀਂ।
ਠੀਕ ਹੈ।
ਕਾਰੋਬਾਰ ਕਰਦਾ ਹੈ।
ਠੀਕ ਹੈ।
ਕੀ ਗੱਲ ਹੋ ਗਈ?
ਹਾਂ।
ਜੇ ਆਪਦਾ ਕਾਰੋਬਾਰ ਕਰਦਾ ਹੈ,
ਹਾਂ,
ਡੋਡਿਆਂ ਬਾਰੇ, ਡੋਡੇ
ਜੇ 100 ਰੁਪਿਆ, 500 ਰੁਪਿਆ ਕਮਾਉਂਦਾ ਹੈ, ਤਾਂ ਉਹ 100 ਰੁਪਿਆ ਲਾ ਕੇ ਤਾਂ 1000 ਰੁਪਏ ਦਾ ਕਾਰੀਗਰ ਬਣਦਾ।
ਠੀਕ ਹੈ। ਠੀਕ ਹੈ।
ਜੇ ਹੁਣ ਇਹ ਗੋਲੀਆਂ ਖਾਂਦੇ ਆ, ਇੱਕ ਖਾ ਲਈ, ਦੂਜੀ ਖਾ ਲਈ ਤਾਂ ਕਮਲੇ ਹੋ ਜਾਂਦੇ ਨੇ।
ਹਾਂ।
ਸਨੈਚਰ ਖਾ ਲਏ।
ਹਾਂ। ਤੇ ਬਾਬਾ, ਇੱਕ ਹੋਰ ਦੇਖਿਆ ਜਾਵੇ ਤਾਂ ਇਹ ਵੀ ਇੱਕ ਨਸ਼ੇ 'ਚ ਹੀ ਆਉਂਦਾ, ਆਪਾਂ ਅਫੀਮ ਜਾਂ ਭੁੱਕੀ ਨੂੰ ਕਹਿ ਦਿੰਦੇ ਆ, ਵੀ ਇਹ ਵੀ ਇੱਕ ਪ੍ਰਕਾਰ ਦਾ ਨਸ਼ਾ ਹੀ ਹੈ।
ਨਸ਼ਾ ਨਹੀਂ ਜੀ ਇਹ।
ਹਾਂਜੀ।
ਇਹ ਦਵਾਈ ਹੈ।
ਠੀਕ ਹੈ।
ਹਾਰਟ ਵਾਲਾ ਬੰਦਾ ਹੋਵੇ, ਅਫੀਮ ਖਾਂਦਾ ਹੋਵੇ, ਅਫੀਮ ਹੋਵੇ ਹਾਰਟ ਵਾਲੇ ਨੂੰ, ਤੇ ਹਾਰਟ ਵਾਲਾ ਮਰਦਾ ਹੀ ਨਹੀਂ।
ਹਾਂ, ਹਾਂ, ਠੀਕ ਹੈ।
ਇਹ ਸਰਕਾਰਾਂ ਜਿਵੇਂ ਜੀਭ ਵਾਲੀ ਗੋਲੀ ਲਾ ਲਓ, ਜਿਵੇਂ ਚਿੱਟਾ ਲਾ ਲਓ, ਉਹ ਚੀਜ਼ਾਂ ਨੂੰ ਬੰਦ ਨਹੀਂ ਕਰਦੀਆਂ, ਪਰ ਖਸਖਸ ਦੀ ਖੇਤੀ ਹੈ ਜਿਹੜੀ, ਉਹਨੂੰ ਕਿਉਂ ਨਹੀਂ ਮਨਜ਼ੂਰੀ ਦੇ ਰਹੀਆਂ ਇਹ?
ਇਹ ਮਨਜ਼ੂਰੀ ਤਾਂ ਇਹ ਕਿਆ, ਮਨਜ਼ੂਰੀ ਕਿਉਂ ਨਹੀਂ ਦਿੰਦੀਆਂ ਇਹਨਾਂ ਨੂੰ? ਕਿਹੜਾ ਪ੍ਰੋਫਿਟ ਹੈ, ਕਿਹੜੀ ਪ੍ਰੋਫਿਟ ਹੈ ਕਿਹੜੀ ਨਾ, ਉਹ ਇਹਨਾਂ ਨੂੰ ਮਿਲਦੀ ਹੈ।
ਠੀਕ ਹੈ ਜੀ।
ਦੋ ਨੰਬਰ ਦਾ ਧੰਦਾ ਇਹ।
ਹਾਂ।
ਇਹਨਾਂ ਨੂੰ ਕੋਈ ਬੰਦ ਕਰੇ। ਜੋ ਆਪਣਾ ਖੇਤੀ ਕਿਹੜੀ ਬੰਦ ਕੀਤੀ ਹੈ, ਕੈਰੋਂ ਨੇ ਕੀਤੀ ਸੀ ਇਹ। ਪਹਿਲਾਂ ਠੇਕੇ ਹੁੰਦੇ ਸੀ।
ਵੀ ਪਹਿਲਾਂ
ਪਹਿਲਾਂ ਆਪਣੇ ਪੰਜਾਬ 'ਚ ਹੁੰਦੇ ਸੀਗੇ?
ਹਾਂ, ਠੇਕੇ ਹੁੰਦੇ ਸੀ।
ਠੀਕ ਹੈ।
ਇਹ ਕਿੰਨਾ ਟਾਈਮ ਹੋ ਗਿਆ ਜੀ ਜਿਹੜੇ ਠੇਕੇ ਆਪਣੇ ਪੰਜਾਬ ਦੇ ਵਿੱਚ ਚੱਕੇ ਗਏ ਸੀ ਜੀ? ਕਿੰਨੇ ਟਾਈਮ ਸਮੇਂ ਦੀ ਗੱਲ ਹੈ ਜੀ?
ਇਹ ਮੇਰਾ ਖਿਆਲ ਵੀ 55 ਚ ਚੱਕੇ ਗਏ ਆ।
55 ਚ ਜੀ?
ਹਾਂ ਜੀ।
ਤੇ ਕਿੰਨਾ ਟਾਈਮ ਰਿਹਾ ਜੀ ਇਹ ਠੇਕੇ ਆਪਣੇ ਇੱਥੇ?
ਠੇਕੇ ਪਹਿਲਾਂ ਠੇਕੇ ਹੀ ਸੀ ਜੀ ਪਹਿਲਾਂ ਬਜ਼ੁਰਗਾਂ ਵੇਲੇ।
ਉਦੋਂ ਪੰਜਾਬ 'ਚ ਨੌਜਵਾਨੀ ਦੀਆਂ ਮੌਤਾਂ ਹੁੰਦੀਆਂ ਸੀਗੀਆਂ?
ਮਤਲਬ ਹੀ ਨਹੀਂ ਜੀ, ਐ ਰਹਿੰਦੇ ਸੀ ਘੋੜੇ ਵਰਗੇ। ਕਿਲੋ ਕਿਲੋ ਦਾ, ਅੱਧਾ ਅੱਧਾ ਕਿਲੋ ਦਾ ਘਿਓ ਪੀ ਜਾਂਦੇ ਸੀ ਇਹ ਖਾ ਕੇ।
ਕੋਈ ਚੋਰੀਆਂ ਚਾਰੀਆਂ ਜੀ?
ਨਾ, ਕੋਈ ਚੋਰੀ ਨਹੀਂ ਹੁੰਦੀ ਸੀ।
ਹੁਣ ਤਾਂ ਚੋਰੀਆਂ ਬਹੁਤ ਹੁੰਦੀਆਂ।
ਹੁਣ ਤਾਂ ਫਿਰ ਚਿੱਟੇ ਵਾਲੇ ਨਾ, ਹੁਣ ਤਾਂ ਇੱਥੇ ਘੇਰ ਕੇ ਸਾਨੂੰ ਕੁੱਟ ਦਿੰਦੇ ਨਾ।
ਉਦੋਂ ਕਿਹਦੀ ਸਰਕਾਰ ਸੀ ਜੀ? ਤੁਹਾਡੇ ਵੇਲੇ ਦੀ ਗੱਲ ਕਰ ਲਈਏ ਆਪਾਂ, ਜਦੋਂ ਠੇਕੇ ਸੀ।
ਮੈਨੂੰ ਸੁਰਤ ਨਹੀਂ ਹੈ।
ਹਾਂਜੀ।
ਉਦੋਂ ਕੈਰੋਂ ਦੀ ਸੀ ਸਰਕਾਰ।
ਕੈਰੋਂ ਦੀ?
ਹਾਂ, ਜਦੋਂ ਇਹ ਤੋੜਿਆ, ਸਿਸਟਮ ਤੋੜਿਆ ਇਹਨਾਂ ਨੇ।
ਅੱਛਾ ਜੀ।
ਇਹ ਜਦੋਂ ਦੂਜੀ ਵਾਰ ਮੁੱਖ ਮੰਤਰੀ ਬਣ ਗਿਆ, ਇਹਨੇ ਪਹਿਲਾਂ ਕਹਿੰਦਾ ਮੈਂ ਬੱਤੀਆਂ ਵਾਲੀਆਂ ਕਾਰਾਂ ਦੇਊਂਗਾ। ਉਦੋਂ ਦਿੱਤੀਆਂ ਨਾ ਗਈਆਂ ਕਿ ਉਹ ਆਮਦਨ ਘੱਟ ਸੀ। ਫਿਰ ਇਹਨੇ ਕਦੋਂ ਦੂਜੀ ਵਾਰ ਜਿੱਤ ਗਿਆ ਇਹ, ਫਿਰ ਇਹਨੇ ਠੇਕੇ ਤੋੜਤੇ ਵੀ ਤੁਸੀਂ ਬਲੈਕ ਕਰੋ। ਇਹ ਉਹਦਾ ਕੰਮ ਕੀਤਾ ਹੋਇਆ ਸਾਰਾ ਇਹ ਕੈਰੋਂ ਦਾ। ਉਦੋਂ ਬਾਅਦ ਫਿਰ ਇਹ ਆ ਗਏ ਬਾਦਲ ਪਰਿਵਾਰ। ਇਹਨੇ ਸਿਰਾ ਲਾਤਾ, ਪਹਿਲਾਂ ਖੁੱਲ੍ਹਾ ਕਰਤਾ, ਕੋਈ ਜਾਓ ਜੀ ਲਿਆਓ, 2 ਕਿਲੋ ਲਿਆਓ, 4 ਕਿਲੋ ਲਿਆਓ। ਜਦੋਂ ਸਾਰੇ ਵੀ ਕਿਹੜਾ ਨਹੀਂ ਵੀ ਖਾਣ ਵਾਲਾ ਸੀ, ਉਹ ਵੀ ਤੁਰ ਪਿਆ। ਮੁੜ ਕੇ ਉਧਰੋਂ ਬੰਦ ਕਰਾਤਾ। ਫਿਰ ਆ ਗਿਆ ਚਿੱਟਾ। ਚਿੱਟਾ ਕਿਹਨੇ ਲਿਆਂਦਾ?
ਕੌਣ ਲੈ ਕੇ ਆਇਆ ਜੀ?
ਬਾਦਲ ਪਰਿਵਾਰ। ਮਜੀਠੀਆ।
ਮਜੀਠੀਆ ਚੱਕ ਕੇ ਅੰਦਰ ਮਾਰਿਆ ਜੀ ਭਗਵੰਤ ਮਾਨ ਨੇ।
ਆ ਉਹ ਹੱਕ ਹੈ ਉਹਦਾ, ਮੈਨੂੰ ਲੱਗਦਾ ਵੀ ਫਾਂਸੀ ਹੋਣੀ ਚਾਹੀਦੀ ਇਹੋ ਜਿਹੇ ਬੰਦੇ ਨੂੰ। ਫਾਂਸੀ ਹੋਣੀ ਚਾਹੀਦੀ ਹੈ ਬੰਦੇ ਨੂੰ।
ਕਿੰਨੇ ਮਾਵਾਂ ਦੇ ਪੁੱਤ ਤੁਰ ਗਏ ਜੀ?
ਕੋਈ ਅੰਤ ਗਿਣਤੀ ਨਹੀਂ ਹੈ।
ਆ ਤੁਹਾਡੇ ਪਿੰਡ ਦੀ ਗੱਲ ਕਰ ਲਈਏ ਜੀ ਆਪਾਂ, ਜਾਂ ਸੋ ਆਪਾਂ ਕਿਸੇ ਪਿੰਡ ਦੀ ਗੱਲ ਕਰ ਲਈਏ।
ਮੈਂ ਆਪਦੀ ਗੱਲ ਦੱਸਦਾ, ਆਪਦੇ ਪਿੰਡ ਦੀ, ਬਾਲਿਆਂ ਵਾਲੀ ਦੀ।
ਅੱਛਾ ਜੀ।
ਅੱਜ ਸ਼ਰੇਆਮ ਚਿੱਟਾ ਵਿਕਦਾ। ਇਹ ਕਹਿੰਦੇ ਨੇ ਹਟਾਤਾ। ਡੋਡੇ ਵਾਲੇ ਨੂੰ ਤਾਂ ਉਹਦੀ ਫੜ ਲੈਂਦੇ ਆ, ਜੇ ਕਿਸੇ ਕੋਲੇ 50 ਗ੍ਰਾਮ ਹੈ ਤੇ ਚੱਕ ਕੇ ਅੰਦਰ ਕਰ ਦਿੰਦੇ ਆ। ਉਹ ਕੋਲੇ ਬੈਠੀ ਹੈ। ਭੂੰਦੜੋਂ ਡੱਕਰੀ ਸੀ, ਸਾਡੇ ਪਿੰਡ ਜਾ ਕੇ ਜਗ੍ਹਾ ਲੈ ਲਈ। ਆਹ ਹੁਣ ਪੰਚਾਇਤ ਕੀਤੀ ਜੀ, ਥਾਣੇ ਵਾਲੇ ਨੂੰ ਸੱਦਿਆ, ਕੋਈ ਨਹੀਂ ਬੋਲਦਾ ਹੈ।
ਭਗਵੰਤ ਮਾਨ ਤਾਂ ਕਹਿੰਦਾ ਜੀ ਨਸ਼ਾ ਮੁਕਤ ਹੋ ਗਿਆ ਜੀ ਪੰਜਾਬ ਆਪਣਾ।
ਨਸ਼ਾ ਮੁਕਤ ਹੋ ਗਿਆ, ਕਿਹੜੀ ਆਪਣਾ ਪ੍ਰਸ਼ਾਸਨ ਆਏ ਨਹੀਂ ਨਾ ਹੋਣ ਦਿੰਦਾ। ਉਹ ਗੱਲਾਂ ਕੀ ਕਰੂ?
ਉਹਨਾਂ ਨੂੰ ਚੜ੍ਹਾਵਾ ਚੜ੍ਹਦਾ ਹੋਊ ਕੋਈ ਜੀ, ਤਾਂਹੀਓ ਮਤਲਬ ਕਿ
ਇਹ ਨਾਲ ਰਲੇ ਵੇ ਨੇ ਪੁਲਿਸ ਵਾਲੇ। ਇਹ ਲੈਂਦੇ ਨਾ ਹਿੱਸਾ ਪੱਤੀ। ਇਹਦਾ ਕਰਕੇ ਨਾ ਵੀ ਕਿਹੜਾ ਹੈ, ਕਾਂਗਰਸ ਵੀ ਘੱਟ ਨਹੀਂ, ਕਾਂਗਰਸ ਨੇ ਵੀ ਬਹੁਤ ਕੁਝ ਕੀਤਾ। ਤਾਂ ਇਹ ਬਾਦਲ ਪਰਿਵਾਰ ਨੇ ਵੀ ਬਹੁਤ ਕੁਝ ਕੀਤਾ, ਜੋ ਅਮਰਿੰਦਰ ਵੇਲੇ ਹੋਇਆ। ਰਲੀ ਭੁਗਤ ਸੀ ਇਹਨਾਂ ਦੀ ਵੀ ਪੰਜਾਬ ਨੂੰ ਖਤਮ ਕਰ ਦਈਏ। ਪਹਿਲਾਂ ਤੋਂ ਇਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਸੀ। ਪਟਿਆਲੇ ਵਾਲਾ ਰਾਜਾ ਤਾਂ ਪਹਿਲਾਂ ਤੋਂ, ਕਦੋਂ ਤੋਂ ਸਾਡੇ ਇੱਥੇ ਧਾੜਵੀ ਪੈਂਦੇ ਸੀ ਮੁਸਲਮਾਨ। ਹਾਂਜੀ। ਉਦੋਂ ਤੋਂ ਲਾ ਕੇ ਹਿੱਸਾ ਪੱਤੀ ਲੈਂਦਾ ਸੀ ਉਧਰੋਂ। ਕਿਹੜੀਆਂ 12 ਮਿਸਲਾਂ ਹੈ ਨਾ, 11 ਮਿਸਲਾਂ ਹੀ ਹੈ। 12ਵੀਂ ਮਿਸਲ ਇਹਦੀ ਸੀ, ਆਲੂ ਦੀ। ਉਹ ਪਟਿਆਲਾ ਬਣ ਗਿਆ। ਇਹ ਸਾਰੇ ਵਿਕੇ ਵੇ ਨੇ। ਸਾਰਿਆਂ ਦਾ ਇੱਕੋ ਕੰਮ ਹੈ। ਜੇ ਇਹ ਖੇਤੀ ਹੋਣ ਲੱਗ ਜੇ ਤਾਂ ਸਾਡੀ ਨੌਜਵਾਨੀ ਵੀ ਬਚ ਜੂ, ਚੋਰੀਆਂ ਹੋਣੋਂ ਵੀ ਹਟ ਜਾਣਗੀਆਂ। ਅੱਜ ਖੋਲ੍ਹ ਦੇਣ, ਜੇ ਮੈਨੂੰ ਚਿੱਟਾ ਭਾਈ ਦਿਖਾ ਦੀ ਕਿਤੇ।
ਹੁਣ ਤੁਹਾਡੀ ਸਰਕਾਰਾਂ ਤੋਂ ਕੀ ਮੰਗ ਹੈ, ਕੀ ਅਪੀਲ ਹੈ ਸਰਕਾਰਾਂ ਨੂੰ ਤੁਹਾਡੀ?
ਅਸੀਂ ਤਾਂ ਕਹਿੰਦੇ ਆ ਵੀ ਭਾਈ ਸਾਨੂੰ ਚਾਹੇ ਵਿਸਵਾ ਵਿਸਵਾ ਬੀਜਣ ਦਾ ਸਾਨੂੰ ਟਾਈਮ ਦੇ ਦਿਓ।
ਇੱਕ ਸਾਲ ਸਾਨੂੰ ਟਾਈਮ ਤਾਂ ਦਿਓ। ਫਿਰ ਤੁਹਾਨੂੰ ਆਪੇ ਪਤਾ ਲੱਗੂ ਯਾਰ, ਤੁਸੀਂ ਕਰੋੜਾਂ ਰੁਪਏ ਦੀ ਤਾਂ ਗੋਲੀਆਂ ਵੰਡੀ ਜਾਂਦੇ ਹੋ, ਇਹਨਾਂ ਵੰਡਣ ਦੀ ਕੀ ਲੋੜ ਹੈ? ਤੁਸੀਂ ਇਹਦੇ ਠੇਕੇ
ਇਹਨਾਂ ਦੇ ਵੀ ਕਾਰਡ ਬਣੇ ਹੋਏ ਨੇ ਗੋਲੀਆਂ ਦੇ।
ਆ ਮੇਰਾ ਬਣਿਆ ਹੋਇਆ, ਦਿਖਾਵਾਂ?
ਨਹੀਂ, ਠੀਕ ਹੈ।
ਆਪ ਦਿਖਾ ਦੇਣਾ ਇਹਨਾਂ ਨੂੰ, ਪਤਾ ਲੱਗ ਜੂਗਾ ਆਪਣਾ ਸਾਰਿਆਂ ਨੂੰ, ਸਾਰਿਆਂ ਕੋਲੇ ਕਾਰਡ।
ਵੀ ਪੋਸਤ ਦੇ ਕਿਉਂ ਨਹੀਂ ਕਾਰਡ ਬਣ ਰਹੇ? ਗੱਲ ਕਹਿਣ ਦਾ ਭਾਵ ਇਹ ਆ।
ਹੈਂ?
ਆਹ ਵੇਖ ਲਓ ਯਾਰ ਦੋਸਤੋ, ਆਹ ਹਾਲਾਤ ਨੇ ਜਿਹੜੀ ਆਪਾਂ ਗੱਲ ਕਰ ਲਈਏ ਪੰਜਾਬ ਦੇ। ਜਦੋਂ ਕਹਿੰਦੇ ਗੋਲੀਆਂ ਦੇ ਆਪਾਂ ਗੱਲ ਕਰ ਲਈਏ ਵੀ ਕਾਰਡ ਬਣ ਸਕਦੇ ਆ, ਵੀ ਪੋਸਤ ਦੇ ਕਿਉਂ ਨਹੀਂ ਕਾਰਡ ਬਣ ਸਕਦੇ? ਇਹ ਕੋਈ ਮਤਲਬ ਕਿ ਸਿਆਸਤ ਆ ਕੋਈ ਸਰਕਾਰਾਂ ਦੀ, ਆਪਾਂ ਗੱਲ ਕਰ ਲਈਏ ਜੀ ਇਹ?
ਇਹ ਜਮਾ ਸਿਆਸਤ ਹੈ ਵੀ ਇਹ ਨੌਜਵਾਨੀ ਖਤਮ ਹੋਵੇ। ਨੌਜਵਾਨੀ ਖਤਮ ਹੋਵੇ। ਆਹ ਕਾਰਡ ਬਣੇ ਵੇ ਆ ਜੀ।
ਹਾਂ।
ਆਹ ਦੇਖੋ ਜੀ, ਕਾਰਡ ਬਣੇ ਪਏ।
ਆਹ ਦੇਖ ਲਓ ਯਾਰ।
ਮੈਨੂੰ 50 ਸਾਲ ਹੋ ਗਏ ਖਾਂਦੇ ਨੂੰ।
ਇਹ ਬਾਪੂ ਜੀ, ਆਪਾਂ ਗੱਲ ਕਰ ਲਈਏ, ਜਿਹੜੀਆਂ ਗੋਲੀਆਂ ਦੀ ਗੱਲ ਕਰ ਲਈਏ ਆਪਾਂ, ਜਿਹੜੀਆਂ ਇਹ ਆਪਾਂ ਹਸਪੀਟਲਾਂ ਦੇ ਵਿੱਚ ਵੰਡੀਆਂ ਜਾਂਦੀਆਂ ਨੇ।
ਹਾਂ।
ਲਾਈਨ ਲਾ ਕੇ, ਨਾਲੇ ਲਾਈਨਾਂ ਵੀ ਮੈਂ ਵੇਖੀਆਂ ਵੀ ਲਾਈਨਾਂ ਬਹੁਤ ਲੰਮੀਆਂ ਤੱਕ ਲੱਗੀਆਂ ਹੁੰਦੀਆਂ।
ਪੂਰੀਆਂ ਜੀ।
ਹਸਪਤਾਲ
ਸਿਰੇ ਦੀਆਂ ਲਾਈਨਾਂ।
ਕਿੰਨੇ ਵਜੇ ਦਾ ਆਪਣਾ ਆਪਾਂ ਗੱਲ ਕਰ ਲਈਏ, ਹਸਪੀਟਲ ਖੋਲ੍ਹੇ ਜਾਂਦੇ ਤੇ ਕਿੰਨੇ ਵਜੇ ਲਾਈਨ ਲੱਗਣੀ ਸ਼ੁਰੂ ਹੋ ਜਾਂਦੀ ਹੈ?
ਇਹ 9 ਵਜੇ ਖੁੱਲ੍ਹਦਾ ਹੈ।
ਤੜਕੇ 5 ਵਜੇ ਤੇ ਆ ਕੇ ਬਾਈ 12 ਚ ਬਹਿ ਜਾਂਦੇ ਨੇ।
ਤੇ 3 ਵਜੇ ਤਾਈਂ।
ਕੰਮ ਵਾਲੇ ਬੰਦੇ।
3 ਵਜੇ ਤੱਕ ਚੱਲਦਾ?
3 ਵਜੇ ਤਾਈਂ।
ਤੇ ਪਰ ਬੰਦੇ
2 ਵਜੇ ਬੰਦ ਕਰ ਦਿੰਦੇ, 2 ਵਜੇ।
2 ਵਜੇ ਬੰਦ ਕਰ ਦਿੰਦੇ।
ਹਾਂ।
ਨਹੀਂ, ਫਿਰ ਸੋਨੂੰ ਕੀ ਲੋੜ ਪੈ ਗਈ ਹੈ ਕਾਰਡ ਬਣਵਾਉਣ ਦੀ?
ਤੇ ਸਾਨੂੰ ਮਿਲਦਾ ਨਹੀਂ, ਸਮਾਨ ਨਹੀਂ ਮਿਲਦਾ।
ਤੁਹਾਨੂੰ ਖਾਸ ਪੋਸਤ ਨਹੀਂ ਮਿਲਦਾ?
ਹਾਂ, ਸਾਨੂੰ ਜੇ ਫੀਮ ਮਿਲੇ, ਮੈਂ ਹਾਰਟ ਦਾ ਮਰੀਜ਼ ਸੀ। ਮੈਂ ਫੀਮ ਲਿਆਉਂਦਾ ਸੀਗਾ, 12,000 ਨੂੰ ਛਟਾਂਕ ਲਿਆਉਂਦਾ ਰਿਹਾ। ਆ ਤਾਂ ਬੈਠਾ ਮੈਂ ਇੱਥੇ।
ਕੀ ਫਰਕ ਜਾਂਦਾ?
ਫਿਰ ਬਿਮਾਰੀ ਲੋਟ ਹੋਈ ਹੈ। ਕੋਈ ਕਿਸੇ ਡਾਕਟਰ ਤੋਂ ਇਲਾਜ ਨਹੀਂ ਹੋਇਆ, ਯੂਪੀ ਚੋਂ ਵੀ ਲਿਆਉਂਦਾ ਰਿਹਾ ਹਕੀਮ ਕੋਲੋਂ। ਜਿੰਨਾ ਚਿਰ ਇਹ ਨਹੀਂ ਖਾਧੀ, ਓਨਾ ਚਿਰ ਠੀਕ ਨਹੀਂ ਹੋਇਆ।
ਠੀਕ ਹੈ। ਇਹ ਫਿਰ ਸਰਕਾਰਾਂ ਦੀ ਸਿਆਸਤ ਹੀ ਹੈ ਜੀ ਇਹ?
ਜਮਾ ਸਿਆਸਤ।
ਪੰਜਾਬ ਨੂੰ ਜਿਹੜੀ ਨੌਜਵਾਨੀ ਹੈ ਖਤਮ ਕਰਨੀ ਚਾਹੁੰਦੀ ਹੈ ਜੀ ਇਹ?
ਇਹ ਭਗਵੰਤ ਮਾਨ ਨੂੰ ਵੀ ਮੈਂ ਤਾਂ ਕਹਿਣਾ ਵੀ ਉਦੋਂ ਤਾਂ ਗੱਲਾਂ ਮਾਰਦਾ ਸੀ।
ਪਰ ਇਹ ਪੰਜਾਬ ਦੇ ਅੰਡਰ ਤਾਂ ਹੈ ਨਹੀਂ ਜੀ, ਸੈਂਟਰ ਗਵਰਨਮੈਂਟ ਵੱਲੋਂ ਆ ਜੀ ਇਹ ਜਿਹੜੀ
ਨਹੀਂ ਜੀ, ਇਹ ਆਰਡਰ ਦੇਣ, ਇੱਥੋਂ ਲਿਖ ਕੇ ਦੇਣ।
ਮੰਗ ਪੱਤਰ ਦੇਣ ਜੀ, ਕਹਿਣ ਦਾ ਭਾਵ ਸੈਂਟਰ ਨੂੰ।
ਫਿਰ ਹਾਂ, ਫਿਰ ਉਹਦੀ ਕੀ ਵਿਆਸ ਸੀ ਵੀ ਨਾ ਦੇਵੇ। ਹੋਰ ਸੂਬਿਆਂ 'ਚ ਵੀ ਹੈਗੀ ਹੈ।
ਜੇ ਆਪਾਂ ਗੱਲ ਕਰ ਲਈਏ 2027 ਦੀ ਚੋਣਾਂ ਨੂੰ ਲੈ ਕੇ, ਜੇ ਭਗਵੰਤ ਮਾਨ ਕਹਿ ਦੇ ਵੀ ਹਾਂ ਭਾਈ ਕਿਸਾਨ ਵੀਰਾਂ ਨੂੰ ਵੀ ਤੁਸੀਂ ਵੀ ਖੇਤੀ ਕਰ ਸਕਦੇ ਹੋ, ਇਸ ਵਿਸ਼ੇ ਤੇ ਜੇ ਆਪਾਂ ਗੱਲ ਕਰ ਲਈਏ, ਪੋਸਤ ਦੀ ਖੇਤੀ ਕਰ ਸਕਦੇ ਹੋ, ਫਿਰ ਪੰਜਾਬ ਸਰਕਾਰ ਆ ਸਕਦੀ ਹੈ ਦੂਹਰੀ ਵਾਰ?
ਹਾਂ ਹਾਂ, ਆਜੂ ਪੱਕਾ।
ਪੂਰੀ ਐਂ ਜਮਾ ਹੱਸ ਕੇ ਆਊ। ਇਹ ਉੱਥੇ ਬੈਠ ਕੇ ਮੁੱਕਰ ਜਾਂਦੇ ਆ ਨਾ। ਬਾਅਦ ਚ ਆ ਮਲੂਕਾ ਸੀ, ਮਲੂਕੇ ਦੀ ਮੈਂ ਵਿੱਚ ਥੋੜ੍ਹੀ ਜਿਹੀ ਲਿਆ ਦਿੰਦਾ ਗੱਲ। ਆ ਸਾਡੇ ਯੂਨੀਅਨ ਚ ਇੱਥੇ ਪਾਇਆ ਗੰਦ ਮਲੂਕੇ ਨੇ ਪਾਇਆ।
ਮਲੂਕਾ ਮੰਤਰੀ ਜੀ ਆਪਣਾ ਰਹਿ ਕੇ ਗਿਆ ਜੀ, ਆਪਣੇ ਵਿਧਾਇਕ ਆਪਾਂ ਗੱਲ ਕਰ ਲਈਏ, ਆਪਣੇ ਐਮਐਲਏ ਰਹੇ ਨੇ, ਮੰਤਰੀ ਰਹੇ ਨੇ।
ਹਾਂ, ਇੱਥੇ ਕਹਿੰਦਾ ਮੈਂ ਵੋਟਾਂ ਪਵਾ ਦੂੰ। ਵੋਟਾਂ ਕਿਹਨੇ ਪਵਾਉਣੀ ਹੈ? ਜਿੱਤਿਆ ਤਾਂ। ਵੋਟਾਂ ਕਿਹਨੇ ਪਵਾਉਣੀ ਹੈ? ਇਹ ਕਹਿੰਦਾ ਕਿ ਇਹ ਤਾਂ ਉਦੋਂ ਦੀਆਂ ਗੱਲਾਂ ਉਦੋਂ ਰਹਿ ਗਈਆਂ, ਵੋਟਾਂ ਨਹੀਂ ਪੈਂਦੀਆਂ। ਇਹ ਇਹਨਾਂ ਦੇ ਹਾਲਾਤ ਨੇ, ਇਹ ਨਹੀਂ, ਇਹ ਤਾਂ ਨਾ ਫਿਰ ਹੁਣ ਮੈਂ ਕੁਝ ਕਹਿ ਨਹੀਂ ਸਕਦਾ ਬਾਹਲਾ। ਤੇ ਮਾੜਾ ਬੰਦਾ ਬੋਲਣਾ। ਤੇ ਇਹ ਗਲਤੀ ਨਾ।
ਹੁਣ ਤੁਸੀਂ ਪੰਜਾਬ ਸਰਕਾਰ ਕੋਲੋਂ ਜਾਂ ਆਪਾਂ ਸੈਂਟਰ ਗਵਰਨਮੈਂਟ ਵੱਲੋਂ ਆਪਾਂ ਕੀ ਕਹਿ ਸਕਦੇ ਹਾਂ, ਆਪਾਂ ਕੀ ਸੁਨੇਹਾ ਦੇ ਸਕਦੇ ਹਾਂ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਹੱਥ ਬੰਨ੍ਹ ਕੇ ਸਾਡੀ ਖੇਤੀ ਹੋਣ ਲੱਗ ਜੇ ਤੇ ਜਾਂ ਸਾਨੂੰ ਠੇਕੇ ਖੁੱਲ੍ਹ ਜਾਣ, ਕਿਵੇਂ ਹੁਣ ਐਮਪੀ ਚੋਂ ਮਾਲ ਆਉਂਦਾ ਹੈ, ਇੱਥੇ ਆਉਣ ਲੱਗ ਜੇ ਤਾਂ ਨੌਜਵਾਨੀ ਬਚ ਰਹੇ, ਜਾਂ ਕੋਈ ਬਜ਼ੁਰਗ ਖਾਂਦੇ ਨੇ, ਉਹਨਾਂ ਦੀ ਕੋਈ ਜ਼ਿੰਦਗੀ ਬਚ ਰਹੇ। ਆਹ ਗੋਲੀਆਂ ਨਾਲ ਹੈ, ਨਹੀਂ ਤਾਂ ਡਿੱਗਦੇ ਨੇ ਗੇੜਾ ਖਾ ਕੇ, ਦੌਰੇ ਪੈਂਦੇ ਨੇ। ਜੇ ਵੱਧ ਖਾ ਲੈਂਦੇ ਆ, ਦੌਰਾ ਪੈ ਜਾਂਦਾ। ਖੇਤ 'ਚ ਕੰਮ ਨਹੀਂ ਕਰ ਸਕਦਾ।
ਬਾਪੂ, ਇੱਕ ਗੱਲ ਕਰ ਲਈਏ, ਜਿਹੜੇ ਤੁਸੀਂ ਕਾਰਡ ਬਣੇ ਵੇ ਨੇ, ਆਹ ਤੁਹਾਡੇ ਹੱਥ 'ਚ ਕਾਰਡ ਫੜੇ ਵੇ ਨੇ।
ਹਾਂ।
ਇਹ ਬੰਦੇ ਨੂੰ ਕਹਿੰਦੇ ਨਾਮਰਦੀ ਬਣਾ ਦਿੰਦੇ ਨੇ। ਜੇ ਗੋਲੀਆਂ ਆਪਾਂ ਹਸਪੀਟਲ ਦੀ ਗੱਲ ਕਰ ਲਈਏ, ਆਪਾਂ ਜਿਹੜੇ ਲੈ ਰਹੇ ਹਾਂ ਆਪਾਂ, ਹਾਂ। ਉਹ ਕਹਿੰਦੇ ਨਾਮਰਦੀ ਬਣਾ ਦਿੰਦੇ ਆ।
ਹਾਂ, ਬਿਲਕੁਲ।
ਬਿਲਕੁਲ ਗੱਲ ਸਹੀ ਆ?
ਹਾਂ, ਜਮਾ ਸਹੀ।
ਤੁਸੀਂ ਫੇਰ ਵੀ ਇਹਦਾ ਸੇਵਨ ਕਰ ਰਹੇ ਹੋ?
ਹਾਂ, ਮੈਂ ਕਿਤੇ ਨਾ ਕਿਤੇ ਵਰਤਦਾ।
ਅੱਛਾ, ਕਿਤੇ ਕਿਤੇ ਵਰਤਦੇ ਹੋ।
ਹਾਂ, ਉਹ ਨਹੀਂ ਮੈਂ, ਹਾਂ। ਮੈਂ ਊਂ ਤਾਂ ਆਪਦਾ ਭਾਲ ਭੂਲ ਕੇ ਨਸ਼ੇ ਲਿਆਉਣਾ ਹੈ। ਫਿਰ ਜਦੋਂ ਐਮਰਜੈਂਸੀ ਫਿਰ ਇਹ ਰੱਖੀ ਦੀਆਂ, ਇਹ ਲੈ ਲੈਣੀ ਹੈ।
ਤੇ ਜਿਹੜੇ ਸਾਰੇ ਆਪਾਂ ਜਿੰਨੇ ਬੈਠੇ ਨੇ, ਹਾਂ। ਆਪਾਂ ਗੱਲ ਕਰ ਲਈਏ, ਜਿਹੜੇ ਟਰੱਕ ਵੀਰ ਆਪਣੇ ਬੈਠੇ, ਸਾਰੇ ਆਪਣੇ ਡਰਾਈਵਰ ਵੀਰ ਬੈਠੇ ਨੇ, ਇਹ ਸਾਰੇ ਸਹਿਮਤ ਆ ਵੀ ਤੁਸੀਂ ਬਈ?
ਹਾਂ, ਸਹਿਮਤ ਆ ਜੀ ਪੂਰੇ।
ਹੱਥ ਖੜ੍ਹੇ ਕਰਕੇ ਦਿਖਾ ਦਿਓ ਮਾੜੇ ਜਿਹੇ।
ਸਹਿਮਤ ਆ ਜੀ ਸਾਰੇ।
ਲਓ ਵੀ ਦੋਸਤੋ, ਇੱਥੇ ਭਰਾ ਇੱਥੇ 20, 25, 30 ਜਣੇ ਬੈਠੇ ਨੇ ਤੇ ਸਾਰੇ ਡਰਾਈਵਰ ਵੀਰ ਨੇ ਤੇ ਸਾਰੇ ਭਰਾ ਆਪਣੇ ਮਤਲਬ ਕਿ ਸਹਿਮਤ ਨੇ।
ਅਸਲ ਬਿਜਾਨ ਸ਼ੁਰੂ ਹੋ ਜੇ ਤੇ ਬਚ ਜਾਣਗੇ ਲੋਕ।
ਉਹਨਾਂ ਨੂੰ ਬੁਲਾਉਂਦੇ ਆ ਬਾਈ।